Peera Fakira Di Nagri channel ਤੇ ਅੱਜ ਮੋਹਣੀ ਮਾਤਾ ਦਾ ਢਾਈਆ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਇਹ ਢਾਈਆ ਕਲਾਮ, ਜਿਹਦੇ ਲਈ ਆਪਾਂ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਹਾਂ ਤੇ ਨਾਲ ਦੀ ਨਾਲ ਕਿਸੇ ਲਈ ਵੀ ਇਹ ਕੰਮ ਕਰ ਸਕਦੇ ਹਾਂ। ਕਿਸੇ ਨੂੰ ਗੁਆਚੇ ਦੀ ਭਾਲ ਕਰਨੀ ਹੋਵੇ ਜਾਂ ਫਿਰ ਕੋਈ ਵਿਦੇਸ਼ ਦੇ ਵਿੱਚੋਂ ਨਾ ਮੁੜਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਕੰਮ ਹੋਵੇ, ਤਾਂ ਇਸ ਮਾਤਾ ਮੋਹਣੀ ਦੇ ਢਾਈਆ ਕਲਾਮ ਨੂੰ ਸਿੱਧ ਕਰਕੇ ਇੱਦਾਂ ਦੇ ਸਾਰੇ ਕਾਰਜ ਆਪਾਂ ਕਰ ਸਕਦੇ ਹਾਂ। ਸੋ ਇਸ ਦੇ ਲਈ ਜੋ ਕਿ ਇਕਤਾਲੀ ਦਿਨ ਦਾ ਸਮਾਂ ਲੱਗੇਗਾ, ਇਕਤਾਲੀ ਦਿਨ ਦੀ ਇਹਦੀ ਸਾਧਨਾ ਕਰਨੀ ਪਵੇਗੀ। ਰੋਜ਼ਾਨਾ ਇੱਕ ਸੌ ਅੱਠ ਮਣਕੇ ਵਾਲੀ ਮਾਲਾ ਤੇ ਪੰਜ ਮਾਲਾ ਦਾ ਜਾਪ ਕਰਨਾ ਹੋਏਗਾ। ਆਸਣ ਲਾਲ ਕੱਪੜੇ ਦਾ ਵਿਛਾ ਕੇ ਉਹਦੇ ਉੱਪਰ ਬੈਠ ਕੇ ਜਾਪ ਕਰਨਾ ਹੈ। ਪੂਰਬ ਦਿਸ਼ਾ ਵੱਲ ਮੂੰਹ ਕਰਨਾ ਹੈ। ਦੋ ਲੱਡੂ ਰੱਖਣੇ ਸਾਹਮਣੇ, ਇੱਕ ਪਾਨ, ਦੋ ਬਰਫੀ ਦੀਆਂ ਟੁਕੜੀਆਂ, ਸੱਤ ਤਰ੍ਹਾਂ ਦੀ ਮਠਿਆਈ, ਪੰਜ ਤਰ੍ਹਾਂ ਦਾ ਮੇਵਾ। ਇਹ ਜਾਪ ਤੁਸੀਂ ਮੰਗਲਵਾਰ ਤੋਂ ਸ਼ੁਰੂ ਕਰਨਾ। ਪਹਿਲੇ ਦਿਨ ਇਹ ਸਾਰਾ ਸਮਾਨ ਰੱਖ ਲੈਣਾ। ਰੱਖ ਕੇ ਮੰਗਲਵਾਰ ਨੂੰ ਇਹ ਸਾਰਾ ਸਮਾਨ ਬੇਰੀ ਦੇ ਥੱਲੇ, ਬੇਰੀ ਦੇ ਦਰਖਤ ਦੇ ਥੱਲੇ ਰੱਖ ਕੇ ਆਉਣਾ, ਕਿਉਂਕਿ ਮੰਗਲਵਾਰ ਦੀ ਮੰਗਲਵਾਰ ਰੱਖ ਕੇ ਮੰਗਲਵਾਰ ਨੂੰ ਹੀ ਚੱਕ ਕੇ ਸਵੇਰੇ ਟਾਈਮ ਦੇ ਨਾਲ ਬੇਰੀ ਦੇ ਥੱਲੇ ਰੱਖ ਕੇ ਆਉਣਾ। ਹਰ ਮੰਗਲਵਾਰ ਇਹ ਕੰਮ ਲਾਜ਼ਮੀ ਕਰਨਾ। ਜਿਸ ਵੇਲੇ ਇਕਤਾਲੀ ਦਿਨ ਜਾਣੀ ਕਿ ਚਾਲੀ ਦਿਨ ਹੋ ਜਾਣ, ਇਕਤਾਲੀਵਾਂ ਦਿਨ ਵੀ ਹੋ ਜਾਵੇ, ਆਖਰੀ ਦਿਨ ਕਿਸੇ ਨਹਿਰ ਦੇ ਕਿਨਾਰੇ, ਨਦੀ ਦੇ ਕਿਨਾਰੇ ਸੋਲਾਂ ਤਰ੍ਹਾਂ ਦਾ, ਜਿਹਨੂੰ ਸੋਲਾਂ ਸ਼ਿੰਗਾਰ ਕਹਿੰਦੇ ਨੇ, ਸੋਲਾਂ ਤਰ੍ਹਾਂ ਦਾ ਸ਼ਿੰਗਾਰ ਲੈਣਾ ਹੈ। ਸੱਤ ਤਰ੍ਹਾਂ ਦੀ ਮਠਿਆਈ ਲੈਣੀ ਹੈ, ਸੈਂਟ ਲੈਣਾ, ਇੱਕ ਨਾਰੀਅਲ ਲੈਣਾ, ਪਾਨ, ਲੱਡੂ, ਬਰਫੀ ਦੇ ਪੀਸ, ਪੰਜ ਤਰ੍ਹਾਂ ਦਾ ਮੇਵਾ, ਇੱਕ ਫੁੱਲਾਂ ਦਾ ਹਾਰ ਅਤੇ ਥੋੜ੍ਹੇ ਜਿਹੇ ਖੁੱਲ੍ਹੇ ਫੁੱਲ, ਜੋ ਕਿ ਉੱਥੇ ਫੁੱਲਾਂ ਦੀ ਛੇਜ ਬਣ ਵਿਛਾ ਕੇ ਫੁੱਲਾਂ ਦੇ ਉੱਤੇ ਹੀ ਇਹ ਸਾਰਾ ਸਮਾਨ ਰੱਖਣਾ ਹੈ। ਸਰ੍ਹੋਂ ਦੇ ਤੇਲ ਦਾ ਇੱਕ ਦੀਪਕ ਵੀ ਜਗਾਉਣਾ ਹੈ ਉਸ ਜਗ੍ਹਾ 'ਤੇ, ਨਦੀ ਦੇ ਕਿਨਾਰੇ ਜਾਣੀ ਜਲ ਦੇ ਕਿਨਾਰੇ 'ਤੇ, ਅਤੇ ਪੰਜ ਤਰ੍ਹਾਂ ਦੇ ਫਲ ਵੀ ਰੱਖਣੇ ਆ। ਅਗਰਬੱਤੀ ਲਾ ਕੇ ਬੈਠ ਜਾਣਾ।
ਇੱਕ ਮਾਲਾ ਉੱਥੇ ਇਸ ਮੰਤਰ ਦਾ ਜਾਪ ਕਰਕੇ ਆਉਣਾ, ਜਾਣੀ ਇੱਕ ਸੌ ਅੱਠ ਦਫਾ ਇਸ ਮੰਤਰ ਦਾ ਜਾਪ ਕਰਕੇ ਆਉਣਾ ਹੈ। ਜਾਪ ਕਰਕੇ ਹੱਥ ਜੋੜ ਕੇ ਮਾਤਾ ਮੋਹਣੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ, ਪ੍ਰਾਰਥਨਾ, ਫਰਿਆਦ ਕਰਨੀ ਕਿ ਹੇ ਮਾਤਾ, ਹੇ ਮੋਹਣੀ ਮਾਤਾ, ਮੈਂ ਇਕਤਾਲੀ ਦਿਨ ਦਾ ਇਹ ਤੇਰਾ ਜਾਪ ਕੀਤਾ, ਮੈਂ ਜਿਸ ਕੰਮ ਲਈ ਇਹ ਜਾਪ ਕੀਤਾ ਹੈ ਉਹ ਮੇਰਾ ਕੰਮ ਸੰਪੂਰਨ ਕਰੋ। ਜਿਸ ਸਮੇਂ ਵੀ ਕਿਤੇ ਵੀ ਮੈਂ ਤੁਹਾਨੂੰ ਯਾਦ ਕਰਾਂ ਤੇ ਤੁਸੀਂ ਸਹਾਈ ਹੋਣਾ। ਜਿਹੜਾ ਵੀ ਮੈਂ ਕੰਮ ਤੁਹਾਨੂੰ ਦੱਸਾਂ ਉਹ ਮੇਰਾ ਕੰਮ ਜ਼ਰੂਰ ਕਰਨਾ ਹੈ। ਮੈਂ ਤੇਰੀ ਜੋ ਵੀ ਭੇਟਾ ਸੀ ਉਹ ਤੇਰੇ ਚਰਨਾਂ ਦੇ ਵਿੱਚ ਅਰਪਣ ਕੀਤੀ ਹੈ। ਇਹ ਆਪਣੀ ਸਾਰੀ ਭੇਟਾ ਲੈ ਲਾ ਤੇ ਮੇਰੇ ਤੇ ਕਿਰਪਾ ਕਰਨੀ ਆ। ਮੈਂ ਜਿਸ ਕੰਮ ਲਈ ਵੀ ਤੈਨੂੰ ਯਾਦ ਕਰਾਂ ਤਾਂ ਤੂੰ ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ, ਮੇਰਾ ਉਹ ਕੰਮ ਹੋਣਾ ਚਾਹੀਦਾ ਜਿਸ ਕੰਮ ਲਈ ਵੀ ਮੈਂ ਤੈਨੂੰ ਯਾਦ ਕਰਾਂ। ਦੋਸਤੋ, ਹੁਣ ਆਪਾਂ ਨੇ ਉਹ ਮੋਹਣੀ ਮਾਤਾ ਦਾ, ਮਾਤਾ ਸ਼ਾਮ ਕੌਰ ਮੋਹਣੀ ਦਾ ਮੰਤਰ ਚੰਗੀ ਤਰ੍ਹਾਂ ਪਹਿਲਾਂ ਕੰਠ ਕਰਨਾ ਹੈ। ਕੰਠ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਮਾਤਾ ਸ਼ਾਮ ਕੌਰ ਮੋਹਣੀ ਦਾ ਉਹ ਢਾਈਆ ਕਲਾਮ ਇਸ ਤਰ੍ਹਾਂ ਹੈ। ਮੇਰੀ ਚਲਾਈ ਚੱਲ, ਮੇਰੇ ਗੁਰੂ ਦੀ ਚਲਾਈ ਚੱਲ, ਹੱਥੀਂ ਫੜਾ ਕੇ ਹਥੌੜੀਆਂ, ਗਲੀਏ ਘੱਤ ਜੰਜੀਰ, ਜਿਹਦੇ ਵੱਲ ਭੇਜਾਂ ਸ਼ਾਮ ਕੌਰ, ਹਾਜ਼ਰ ਕਰੀਂ ਹਜ਼ੂਰ। ਦੋਸਤੋ, ਇਹ ਮਾਤਾ ਸ਼ਾਮ ਕੌਰ ਮੋਹਣੀ ਦਾ ਮੰਤਰ ਮੈਂ ਦੁਬਾਰਾ ਰਿਪੀਟ ਕਰਨ ਜਾ ਰਿਹਾ। ਚੰਗੀ ਤਰ੍ਹਾਂ ਇਹਨੂੰ ਸੁਣ ਕੇ ਕੰਠ ਕਰਕੇ ਯਾਦ ਕਰਨਾ, ਯਾਦ ਕਰਕੇ ਹੀ ਫੇਰ ਹੀ ਇਸ ਮੰਤਰ ਨੂੰ ਜਪਣਾ ਸ਼ੁਰੂ ਕਰਨਾ। ਮੇਰੀ ਚਲਾਈ ਚੱਲ, ਮੇਰੇ ਗੁਰੂ ਦੀ ਚਲਾਈ ਚੱਲ, ਹੱਥੀਂ ਫੜਾ ਕੇ ਹਥੌੜੀਆਂ, ਗਲੀਏ ਘੱਤ ਜੰਜੀਰ, ਜਿਹਦੇ ਵੱਲ ਭੇਜਾਂ ਸ਼ਾਮ ਕੌਰ, ਹਾਜ਼ਰ ਕਰੀਂ ਹਜ਼ੂਰ। ਦੋਸਤੋ, ਇਹ ਮੋਹਣੀ ਮਾਤਾ ਦਾ ਢਾਈਆ ਕਲਾਮ ਹੈ, ਜਿਸ ਨੂੰ ਚੰਗੀ ਤਰ੍ਹਾਂ ਯਾਦ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।